ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਸੋ ਅਸੀਂ ਤਖਤ ਸ੍ਰੀ ਹਜ਼ੂਰ ਸਾਹਿਬ ਸਾਹਿਬ ਦੀ ਯਾਤਰਾ ਤੇ ਜਾ ਰਹੇ ਹਾਂ। ਸੋ ਪਹਿਲੀ ਰਾਤ ਅਸੀਂ ਪਿੰਡੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਸਾਹਿਬ ਰਹੇ। ਸੋ ਇੱਥੇ ਦਰਸ਼ਨ ਦਿਦਾਰੇ ਕੀਤੇ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ, ਹਰਿਮੰਦਰ ਸਾਹਿਬ ਮੱਥਾ ਟੇਕਿਆ, ਸੋ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਮੱਥਾ ਟੇਕਿਆ। ਸੋ ਉਹ ਤੋਂ ਬਾਅਦ ਚ ਸਵੇਰੇ ਸਾਢੇ ਪੰਜ ਵਜੇ ਸਾਡੀ ਟ੍ਰੇਨ ਸੀਗੀ। ਸੋ ਵੀਡੀਓ ਪੂਰੀ ਦੇਖਿਓ ਤੁਸੀਂ, ਤੁਹਾਨੂੰ ਰਸਤੇ 'ਚ ਜੋ ਜੋ ਸਿਸਟਮ ਹੈ ਸਾਰਾ ਦੱਸਾਂਗੇ ਉਹਦੇ ਬਾਰੇ। ਸੋ ਅਸੀਂ ਵੀ ਪਹਿਲੀ ਵਾਰ ਜਾ ਰਹੇ ਸੀ ਸ੍ਰੀ ਹਜ਼ੂਰ ਸਾਹਿਬ ਸਾਹਿਬ, ਤੇ ਬਣੇ ਰਹੋ ਤੁਸੀਂ ਵੀਡੀਓ ਨਾਲ।
ਸੁਭਾਗ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਭਾਗ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ।
ਸੋ ਸਵੇਰੇ ਸਾਢੇ ਪੰਜ ਵਜੇ ਸਾਡੀ ਟ੍ਰੇਨ ਸੀ। ਸੋ ਰਾਤ ਅਸੀਂ ਦਰਸ਼ਨ ਦੀਦਾਰ ਕਰਕੇ ਬਾਬਾ ਦੀਪ ਸਿੰਘ ਜੀ ਸਰਾਂ 'ਚ ਆਰਾਮ ਕੀਤਾ। ਸਵੇਰੇ ਸਾਢੇ ਪੰਜ ਵਜੇ ਟ੍ਰੇਨ ਫੜੀ। ਸੋ ਇਹ ਜਿਹੜੀ ਟ੍ਰੇਨ ਹੈ ਹਰ ਰੋਜ਼ ਸਾਢੇ ਪੰਜ ਵਜੇ ਚੱਲਦੀ ਹੈ ਇਹ। ਤੇ ਉਹ ਤੋਂ ਬਾਅਦ 'ਚ ਟ੍ਰੇਨ 'ਚ ਸਾਨੂੰ ਆਹ ਮੁੰਡੇ ਮਿਲੇ, ਇਹ ਕੇਰਲਾ ਤੋਂ ਆਏ ਸੀਗੇ ਇਹ, ਤੇ ਗਾਉਂਦੇ ਗੂੰਦੇ ਸੀ ਮੁੰਡੇ ਇਹ। ਤੇ ਚਲੋ ਇਹਨਾਂ ਨੇ ਉੱਥੋਂ ਦੇ ਆਪਣੇ ਇੱਕ ਦੋ ਲੈਂਗੁਏਜ 'ਚ ਗਾਣੇ ਗੁਣੇ ਜਿਹੇ ਸੁਣਾਏ, ਤੇ ਚਲੋ ਟਾਈਮ ਪਾਸ ਹੋ ਗਿਆ ਇੰਨੇ ਨਾਲ, ਕਿਉਂਕਿ ਟ੍ਰੇਨ 'ਚ ਨਹੀਂ ਬੋਰ ਬਹੁਤ ਹੁੰਦਾ ਬੰਦਾ, ਕਿਉਂਕਿ ਸਫ਼ਰ ਲੰਬਾ ਇਹ, ਇਹ ਘੱਟੋ ਘੱਟ ਤੀਹ ਕੁ ਘੰਟੇ ਦਾ ਸਫ਼ਰ ਬਣ ਜਾਂਦਾ ਇਹ ਟ੍ਰੇਨ 'ਚ। ਲਗਾਤਾਰ ਦਿਨ ਰਾਤ ਟ੍ਰੇਨ ਚੱਲਦੀ ਹੈ। ਤੇ ਆ ਸਟੇਸ਼ਨ ਤੇ ਐਂ ਹੁੰਦਾ ਦੇਖ ਲਓ ਹਫੜਾ ਦਫੜੀ ਦਾ ਮਾਹੌਲ, ਜਿਨ੍ਹਾਂ ਨੇ ਚੜ੍ਹਨਾ ਹੁੰਦਾ ਸਵਾਰੀਆਂ ਨੇ, ਰੇਸ ਲੱਗੀ ਹੋਈ ਆ ਪੂਰੀ ਆ ਮੁੰਡੇ 'ਚ ਤੇ ਟ੍ਰੇਨ 'ਚ। ਪਰ ਟ੍ਰੇਨ ਜਿੱਤ ਗਈ ਸੀ, ਮੁੰਡਾ ਹਾਰ ਗਿਆ ਸੀ ਵਿਚਾਰਾ ਇਹ। ਐਨੀਵੇ, ਸੋ ਚਲੋ ਬਣੇ ਰਹੋ ਤੁਸੀਂ ਵੀਡੀਓ ਨਾਲ। ਤੇ ਵਿਊ ਬਹੁਤ ਸੋਹਣੇ ਸੋਹਣੇ ਆਉਂਦੇ ਨੇ ਰਸਤੇ 'ਚ, ਕਿਉਂਕਿ ਤਿੰਨ ਚਾਰ ਸਟੇਟਾਂ ਪੈ ਜਾਂਦੀਆਂ ਨੇ ਇਹ। ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਫਿਰ ਆਪਣਾ ਯੂਪੀ ਹੋ ਗਿਆ, ਐਮਪੀ ਹੋ ਗਿਆ, ਮਹਾਰਾਸ਼ਟਰ। ਤੇ ਪਹਾੜੀ ਏਰੀਆ ਗਾ, ਜੰਗਲੀ ਏਰੀਆ ਆਉਂਦਾ ਹੈ, ਪਥਰੀਲੇ ਪਹਾੜ, ਸਾਰੇ ਤਰ੍ਹਾਂ ਦਾ ਮਾਹੌਲ ਚਾਲ ਹੈ। ਆਹ ਚਰਾਗਾਹਾਂ ਜਿਹੀਆਂ ਸੀਗੀਆਂ, ਜਿਵੇਂ ਆਪਾਂ ਪੜ੍ਹਦੇ ਸੁਣਦੇ ਹੁੰਦੇ ਹਾਂ, ਪਸ਼ੂ ਚਰਦੇ ਨੇ ਇੱਥੇ, ਹਨਾ। ਸੋ ਬਾਕੀ ਅੱਗੇ ਅੱਗੇ ਦੇਖਦੇ ਰਹੋ, ਆਨੰਦ ਲੈਂਦੇ ਰਹੋ, ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਇਹ ਰਾਤ ਦਾ ਦ੍ਰਿਸ਼ ਆ ਗਿਆ, ਰਾਤ ਨੂੰ ਟ੍ਰੇਨ ਚੱਲਦੀ ਰਹੀ ਸਾਰੀ ਰਾਤ। ਸੋ ਜਿਨ੍ਹਾਂ ਨੇ ਵੀ ਜਾਣਾ ਯਾਤਰਾ ਤੇ ਜਾਂ ਆਉਣਾ ਹੈਗਾ ਇੱਧਰ ਨੂੰ, ਤਾਂ ਉਹ ਆਪਣਾ ਖਾਣ ਪੀਣ ਦਾ ਸਮਾਨ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਟ੍ਰੇਨ 'ਚ ਇੱਕ ਤਾਂ ਭੁੱਖ ਬਹੁਤ ਲੱਗਦੀ ਹੈ ਤੇ ਇੱਥੇ ਖਾਣ ਪੀਣ ਦਾ ਸਮਾਨ ਐਸਾ ਵੈਸਾ ਹੀ ਹੁੰਦਾ ਹੈ। ਤੇ ਸੋ ਮੈਨੂੰ ਤਾਂ ਆਹੀ ਚੀਜ਼ ਜੀ ਠੀਕ ਲੱਗੀ, ਫਰੂਟ ਜਿਹਾ ਵਾਲਾ ਆਇਆ ਸੀ ਇੱਕ, ਹੈਗਾ ਵੀ ਉਹਦੇ ਕੋਲ ਇਕੱਲੇ ਅਨਾਰ ਹੀ ਸੀਗੇ। ਸੋ ਇਹ ਖਾਦੇ ਥੋੜੇ ਜਿਹੇ, ਫਿਰ ਆ ਬੱਚੇ ਮਿਲ ਗਏ। ਇਹ ਕਿਤੋਂ ਕ੍ਰਿਕਟ ਖੇਡ ਕੇ ਆਏ ਸੀ, ਇਹ ਹਾਰ ਗਏ ਸੀ ਵਿਚਾਰੇ ਦੋ ਕਰੋੜਾਂ ਨਾਲ। ਤੇ ਚਲੋ, ਉਹ ਤੋਂ ਬਾਅਦ 'ਚ ਅਸੀਂ ਪਹੁੰਚ ਗਏ ਜੀ ਸ੍ਰੀ ਹਜ਼ੂਰ ਸਾਹਿਬ ਸਾਹਿਬ। ਤੇ ਇਹ ਬੱਸਾਂ ਆਈਆਂ ਹੋਈਆਂ ਸੀਗੀਆਂ ਗੁਰਦੁਆਰਾ ਲੰਗਰ ਸਾਹਿਬ ਤੋਂ ਸੰਗਤ ਨੂੰ ਲਿਆਉਣ ਵਾਸਤੇ। ਘੱਟੋ ਘੱਟ ਸੱਤ ਅੱਠ ਬੱਸਾਂ ਪਹਿਲਾਂ ਹੀ ਖੜੀਆਂ ਸੀਗੀਆਂ ਇੱਥੇ। ਸੋ ਸਾਰੀ ਸੰਗਤ ਬੱਸਾਂ 'ਚ ਤਰਤੀਬਵਾਰ ਬੈਠ ਗਈ ਤੇ ਉਹ ਤੋਂ ਬਾਅਦ 'ਚ ਬੱਸਾਂ ਚੱਲ ਪਈਆਂ ਗੁਰਦੁਆਰਾ ਲੰਗਰਸਰ ਸਾਹਿਬ ਨੂੰ। ਗੁਰਦੁਆਰਾ ਲੰਗਰਸਰ ਸਾਹਿਬ ਪਹੁੰਚ ਕੇ ਉੱਥੇ ਕਮਰੇ ਵਗੈਰਾ ਲਏ, ਤਾਂ ਉਹ ਤੋਂ ਬਾਅਦ 'ਚ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਹਿਬ ਦਰਸ਼ਨ ਦੀਦਾਰ ਕੀਤੇ। ਆਪ ਜੀ ਦੇਖ ਹੀ ਰਹੇ ਹੋ ਜਿਵੇਂ। ਤੇ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਤੇ ਹੋਰ ਸਾਰੀਆਂ ਵੀਡੀਓਜ਼ ਪਾਵਾਂਗੇ ਆਪਾਂ। ਜੋ ਵੀ ਇੱਥੋਂ ਦੇ ਹੋਰ ਲਾਗੇ ਪਾਸੇ ਦੇ ਇਤਿਹਾਸਕ ਸਥਾਨ ਨੇ, ਉਹਨਾਂ ਦੀਆਂ ਵੀ ਵੀਡੀਓਜ਼ ਪਾਵਾਂਗੇ। ਇਹ ਲੰਗਰ ਸਾਹਿਬ ਦਾ। ਬਾਕੀ ਦੁਸ਼ਹਿਰੇ ਦਾ ਇੱਥੇ ਬਹੁਤ ਹੀ ਵੱਡਾ ਸਮਾਗਮ ਹੁੰਦਾ ਹੈ, ਸਾਰੇ ਦਲ ਪੰਥ ਆਉਂਦੇ ਨੇ। ਸੋ ਉਹਦੀ ਵੀ ਆਪਾਂ ਸਾਰੀ ਵੀਡੀਓ ਬਣਾ ਕੇ ਪਾਵਾਂਗੇ ਤੇ ਹੋਰ ਸਾਰੇ ਇਤਿਹਾਸਕ ਸਥਾਨਾਂ ਦੇ ਵੀ ਆਪਾਂ ਦਰਸ਼ਨ ਦੀਦਾਰ ਕਰਾਂਗੇ। ਕੁਝ ਸਥਾਨਾਂ ਦੀਆਂ ਵੀਡੀਓਜ਼ ਪਾ ਵੀ ਦਿੱਤੀਆਂ ਚੈਨਲ ਤੇ ਆਪਾਂ, ਤੇ ਆਪ ਜੀ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਸੋ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਸੰਗਤ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੁੜੇ ਰਹੋ ਚੈਨਲ ਨਾਲ। ਵਾਹਿਗੁਰੂ ਜੀ ਕਾ ਖਾਲਸਾ।